ਚੰਡੀਗੜ੍ਹ ਤੋਂ ਵੱਡੀ ਖਬਰ ਆ ਰਹੀ ਹੈ। ਚੰਡੀਗੜ੍ਹ ਦੇ ਵਿੱਚ ਇੱਕ ਨਾਮੀ ਕਲੱਬ ਨੂੰ ਸੀਲ ਕਰਨ ਦਾ ਕੰਮ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਫਿਲਹਾਲ ਕਾਲਾ ਘੋੜਾ ਨਾਮ ਦਾ ਇਹ ਇੱਕ ਕਲੱਬ ਹੈ ਜਿਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬਾਹਰ ਦੀਆਂ ਤਸਵੀਰਾਂ। ਤੇ ਚੰਡੀਗੜ੍ਹ ਦੇ ਨਾਮੀ ਕਲੱਬ ਨੂੰ ਸੀਲ ਕਰਨ ਉੱਤੇ ਹੰਗਾਮਾ ਵੀ ਹੋਇਆ। ਕਰਮਚਾਰੀ ਤੇ ਜਿਹੜੇ ਮਾਲਕ ਨੇ ਮੌਕੇ ਤੇ ਪਹੁੰਚੇ ਤੇ ਹੰਗਾਮਾ ਕਰਦੇ ਹੋਏ ਨਜ਼ਰ ਆਏ। ਤੇ ਦੇਖ ਸਕਦੇ ਹੋ, ਹਾਲਾਂਕਿ ਕਾਰਨਾਂ ਦਾ ਖੁਲਾਸਾ ਨਹੀਂ ਹੋ ਸਕਿਆ ਕਾਰਨ ਕੀ ਸੀ, ਪਰ ਇੱਕਦਮ ਤੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ। ਭਾਰੀ ਪੁਲਿਸ ਬਲ ਮੌਕੇ ਤੇ ਪਹੁੰਚੀ ਤੇ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੀ ਹੈ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਾਲਾ ਘੋੜਾ ਇੱਕ ਕਲੱਬ ਹੈ ਜਿੱਥੇ ਐਕਸ਼ਨ ਹੋਇਆ ਪ੍ਰਸ਼ਾਸਨ ਦਾ। ਸੈਕਟਰ ਛੱਬੀ ਦੇ ਵਿੱਚ ਇਹ ਨਾਮੀ ਕਲੱਬ ਹੈ ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਕਾਰਵਾਈ ਇੱਥੇ ਹੋਈ ਹੈ, ਮਾਲਕਾਂ ਵੱਲੋਂ ਵਿਰੋਧ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਪਹੁੰਚਿਆ ਹੋਇਆ ਤੇ ਕਾਰਵਾਈ ਕੀਤੀ ਗਈ ਹੈ। ਸਟੇਟ ਦਫ਼ਤਰ ਤੇ ਕਰਮਚਾਰੀ ਮੌਕੇ ਤੇ ਪਹੁੰਚਦੇ ਨੇ ਤੇ ਕਾਰਵਾਈ ਕੀਤੀ ਗਈ। ਹੋ ਸਕਦਾ ਹੈ ਨਿਯਮਾਂ ਦੀ ਉਲੰਘਣਾ ਇਹਨਾਂ ਨੇ ਕੀਤੀ ਹੋਵੇ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਚਰਨਜੀਤ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਚੁੱਕੇ ਨੇ। ਚਰਨਜੀਤ, ਮਾਮਲਾ ਕੀ ਪ੍ਰਤੀਤ ਹੋ ਰਿਹਾ ਹੈ, ਕਿਉਂ ਕਾਰਵਾਈ ਕੀਤੀ ਗਈ ਹੈ?
ਦੇਖੋ, ਇਹ ਨਾ ਜਿਹੜੇ ਛੱਬੀ ਦੇ ਵਿੱਚ ਕਲੱਬ ਬਣੇ ਹੋਏ ਨੇ ਮਾਰਕੀਟ ਦੇ ਬੈਕ ਸਾਈਡ, ਇਹਨਾਂ ਤੇ ਵਾਇਲੇਸ਼ਨ ਦਾ ਜਿਹੜੇ ਦੋਸ਼ ਲੱਗਦੇ ਨੇ। ਜਿਹੜਾ ਇਸ ਵਕਤ ਸਟੇਟ ਦੇ ਅਫਸਰ ਉੱਥੇ ਆਏ, ਹਾਲਾਂਕਿ ਜਿਹੜੇ ਚੰਡੀਗੜ੍ਹ ਹੈਰੀਟੇਜ ਦੇ ਜਿਹੜੇ ਅਧਿਕਾਰੀ ਨੇ ਉਹ ਇਸ ਮੌਕੇ ਤੇ ਆਏ ਨੇ ਤੇ ਉਹਨਾਂ ਦਾ ਕਹਿਣਾ ਆ ਕਿ ਵਾਇਲੇਸ਼ਨ ਕੀਤੀ ਜਾ ਰਹੀ ਹੈ, ਯਾਨੀ ਕਿ ਕਿਸੇ ਤਰ੍ਹਾਂ ਦਾ ਨਵੇਂ ਤਰੀਕੇ ਨਾਲ ਕੋਈ ਮੈਪ ਜਿਹੜੇ ਨੇ ਇਹਨਾਂ ਦੇ ਬਣਾਏ ਗਏ ਨੇ ਉਹ ਅਪਰੂਵਡ ਨਹੀਂ ਹੈ, ਜਾਂ ਜਿਹੜੀ ਨਿਰਮਾਣ ਹੈ ਉਹ ਸਾਰੀਆਂ ਉਹ ਉਸ ਤਰੀਕੇ ਦੇ ਨਾਲ ਨਹੀਂ ਕੀਤੀਆਂ ਜਾ ਸਕਦੀਆਂ। ਉਹਨਾਂ ਨੂੰ ਲੈ ਕੇ ਜ਼ਰੂਰ ਇਹ ਕਲੱਬ ਜਿੰਨੇ ਵੀ ਨੇ ਉਹ ਇਹਨਾਂ ਤੇ ਦੋਸ਼ ਲੱਗਦਾ ਰਹਿੰਦਾ ਨਾ ਕਿਸ ਤਰੀਕੇ ਦੇ ਨਾਲ ਜਿਹੜੇ ਕਲੱਬਸ ਨੇ ਉਹ ਚੀਜ਼ਾਂ ਨੂੰ ਠੀਕ ਕਰਦੇ ਨੇ। ਤੇ ਅੱਜ ਉਸੇ ਤਰੀਕੇ ਦੇ ਨਾਲ ਛੱਬੀ ਦੇ ਵਿੱਚ ਇੱਕ ਕਲੱਬ ਹੈ, ਉੱਥੇ ਜਿਹੜਾ ਕਿ ਸਵੇਰ ਸਵੇਰ ਅਧਿਕਾਰੀ ਪਹੁੰਚਦੇ ਨੇ, ਸਟੇਟ ਅਫਸਰ ਪਹੁੰਚਦੇ ਨੇ ਤੇ ਉਹ ਇਸ ਕਲੱਬ ਨੂੰ ਸੀਲ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਇਹ ਵੀ ਕਲੱਬ ਦੇ ਮਾਲਕ ਦਾ ਕਹਿਣਾ ਸੀ ਕਿ ਗਿਆਰਾਂ ਵਾਇਲੇਸ਼ਨ ਸੀਗੀਆਂ, ਜਿਨ੍ਹਾਂ ਚੋਂ ਅੱਠ ਵਾਇਲੇਸ਼ਨ ਉਹਨਾਂ ਵੱਲੋਂ ਠੀਕ ਕਰ ਦਿੱਤੀਆਂ ਗਈਆਂ, ਤਿੰਨ ਵਾਇਲੇਸ਼ਨ ਜਿਹੜੀਆਂ ਰਹਿ ਗਈਆਂ ਨੇ, ਯਾਨੀ ਕਿ ਤਿੰਨ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਨਿਯਮਾਂ ਦੇ ਖਿਲਾਫ ਸੀ, ਤਾਂ ਉਹਨਾਂ ਨੂੰ ਜਿਹੜਾ ਕਿ ਹੈ ਉਹਨਾਂ ਨੇ ਸਮਾਂ ਜ਼ਰੂਰ ਮੰਗਿਆ। ਹਾਲਾਂਕਿ ਜਿਹੜਾ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਆ ਤੇ ਸਮਾਂ ਮੰਗਿਆ ਆ, ਉਹਦੇ ਤਹਿਤ ਜਿਹੜੀ ਕਾਰਵਾਈ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਪਰ ਇਸ ਦੇ ਬਾਵਜੂਦ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹੁਣ ਸੀਲ ਕਰਨ ਦੀ ਗੱਲ ਜਿਹੜੀ ਸਾਹਮਣੇ ਆਈ ਸੀ ਕਿ ਕਲੱਬ ਨੂੰ ਸੀਲ ਕੀਤਾ ਜਾ ਰਿਹਾ, ਤਾਂ ਉਹ ਜਿਹੜਾ ਕਿ ਹੈ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ ਦਿੱਤਾ ਗਿਆ ਤੇ ਬਿਨਾਂ ਨੋਟਿਸ ਹੀ ਜਿਹੜਾ ਕਿ ਕਲੱਬ ਸੀਲ ਕਰਨ ਦੇ ਲਈ ਅਧਿਕਾਰੀ ਜਿਹੜੇ ਕਿ ਪਹੁੰਚ ਗਏ ਨੇ, ਜਿਸ ਤੋਂ ਬਾਅਦ ਤੇ ਕਾਫੀ ਚਿਰ ਜਿਹੜਾ ਕਿ ਮੁੱਦਾ ਖੜਾ ਹੁੰਦਾ, ਬਵਾਲ ਹੁੰਦਾ ਆ ਤੇ ਉਸ ਤੋਂ ਬਾਅਦ ਜਿਹੜਾ ਉੱਥੇ ਕਲੱਬ ਦੇ ਮਾਲਕ ਵੀ ਪਹੁੰਚਦੇ ਨੇ। ਉੱਥੇ ਜਿਹੜੀ ਕਿ ਹੁਣ ਕੁਝ ਸਮਾਂ ਜਿਹੜਾ ਕਿ ਮੰਗਿਆ ਜਾਂਦਾ ਆ ਕਿ ਜਿਹੜੀਆਂ ਵਾਇਲੇਸ਼ਨਸ ਹੈਗੀਆਂ ਨੇ ਉਹ ਕਿਉਂਕਿ ਟੈਕਨੀਕਲ ਦੱਸੀਆਂ ਜਾ ਰਹੀਆਂ ਨੇ, ਟੈਕਨੀਕਲ ਵਾਇਲੇਸ਼ਨਸ ਨੇ, ਤੇ ਉਹਨਾਂ ਨੂੰ ਕੁਝ ਸਮੇਂ ਦੇ ਵਿੱਚ ਮੋਹਲਤ ਦੇ ਵਿੱਚ ਠੀਕ ਕਰ ਲਿਆ ਜਾਵੇਗਾ। ਜੀ ਅਮਰ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤੇ ਫਿਲਹਾਲ ਕਲੱਬ ਦੇ ਜਿਹੜੇ ਮੁਲਾਜ਼ਮ ਨੇ ਕੀ ਕੁਝ ਕਹਿ ਰਹੇ ਨੇ, ਤੁਸੀਂ ਇਹ ਵੀ ਸੁਣ ਲਓ।
ਆਖਿਰ ਮਾਮਲਾ ਹੈ। ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਜੀ ਐਡਵੋਕੇਟ ਉਜਵਲ ਭਸੀਨ ਹੈ ਤੇ ਮੈਂ ਜ਼ਿਲ੍ਹਾ ਅਦਾਲਤ ਦੇ ਅੰਦਰ ਪ੍ਰੈਕਟਿਸ ਕਰਦਾ। ਤੇ ਮਾਮਲਾ ਬੇਸਿਕਲੀ ਇਹ ਸੀਗਾ ਵਾਇਲੇਸ਼ਨ ਦਾ। ਇਹ ਵਾਇਲੇਸ਼ਨ ਸੀਗੀਆਂ ਜਿਹੜੀਆਂ ਸਟੇਟ ਆਫਿਸ ਨੇ ਲਾਈਆਂ ਸੀਗੀਆਂ ਗਿਆਰਾਂ ਵਾਇਲੇਸ਼ਨ, ਕਿ ਇਹਦੇ ਅੰਦਰ ਬਿਲਡਿੰਗ ਵਾਇਲੇਸ਼ਨ ਦੇ ਅੰਦਰ ਕੁਝ ਵਾਇਲੇਸ਼ਨ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਕਹਿੰਦੇ ਸੀ ਰਿਮੂਵ ਕਰਨੀ ਚਾਹੀਦੀਆਂ, ਤਾਂ ਹੀ ਬਿਲਡਿੰਗ ਲਾਜ਼ ਦੇ ਹਿਸਾਬ ਨਾਲ ਇਹ ਬਿਲਡਿੰਗ ਚੱਲੂਗੀ। ਗਿਆਰਾਂ ਚੋਂ ਅੱਠ ਰਿਮੂਵ ਕਰਤੀਆਂ ਗਈਆਂ ਸੀਗੀਆਂ। ਹੁਣ ਇਹ ਕਹਿੰਦੇ ਕਿ ਵੀ ਇੱਕ ਛੱਤ ਰਿਮੂਵ ਕਰਨੀ ਚਾਹੀਦੀ ਹੈ। ਹੁਣ ਨਾਲ ਹੀ ਨਾਲ ਜੇ ਛੱਤ ਰਿਮੂਵ ਕਰਨ ਦੀ ਗੱਲ ਕਰਦੇ ਤੇ ਨਾਲ ਇਹ ਵੀ ਕਹਿੰਦੇ ਵੀ ਅਸੀਂ ਸਾਢੇ ਤਿੰਨ ਕਰੋੜ ਰੁਪਇਆ ਦੇ ਕੇ ਇਹਨੂੰ ਛੱਤ ਨੂੰ ਪੱਕਾ ਕਰਾ ਕੇ ਇਹਨੂੰ ਪਾਸ ਕਰਾ ਸਕਦੇ ਹਾਂ। ਹੁਣ ਦੋ ਚੀਜ਼ਾਂ ਹੈ, ਜਾਂ ਤਾਂ ਪਾਸ ਹੋ ਸਕਦੀਆਂ ਜਾਂ ਨਹੀਂ ਹੋ ਸਕਦੀਆਂ। ਇਹ ਦੋਨੋਂ ਪ੍ਰੋਵੀਜ਼ਨ ਦਿੰਦੇ ਆ। It means ਕਿਤੇ ਨਾ ਕਿਤੇ ਲਾਅ ਹੈ ਕਿ ਇਹ ਬਣ ਸਕਦੀ ਹੈ। ਜੇ ਟੈਂਪਰੇਰੀ ਲਾਇਆ ਹੋਇਆ ਇਹਦੀ ਜਗ੍ਹਾ ਤੇ ਵਾਇਲੇਸ਼ਨ ਕੰਸੀਡਰ ਨਹੀਂ ਕਰਨੀ ਚਾਹੀਦੀ, ਕਿਉਂਕਿ it it can be opened any time. ਤੇ ਰਹੀ ਗੱਲ ਜੀ ਹੋਰ ਛੋਟੀ ਛੋਟੀ ਵਾਇਲੇਸ਼ਨਾਂ ਸੀਗੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਰਿਮੂਵ ਕਰ ਦਾਂਗੇ ਟਾਈਮ ਆਉਣ ਤੇ। ਪਰ ਹੁਣ ਨਾਲ ਦੇਖਿਆ ਜਾਏ, ਸੀਲਿੰਗ ਆਰਡਰ ਦੀ ਗੱਲ ਕਰੀ ਜੇ, ਸੀਲਿੰਗ ਆਰਡਰ ਤੁਸੀਂ ਕਿਸੇ ਨੂੰ ਭੇਜ ਰਹੇ ਹੋ, ਸੀਲਿੰਗ ਆਰਡਰ ਭੇਜਣ ਦੇ ਨਾਲ ਨਾਲ ਇੱਕ ਨੋਟਿਸ ਭੇਜਿਆ ਜਾਏ ਜਿਹਦੇ ਅੰਦਰ ਓਪਰਚੁਨਿਟੀ ਟੂ ਬੀ ਹਰਡ। ਇਹ ਸਾਡਾ ਇੱਕ ਬੇਸਿਕ ਰਾਈਟ ਹੈ ਕਿ ਦੂਜੇ ਬੰਦੇ ਦੀ ਸੁਣਨ ਲਈ ਉਹ ਉੱਪਰਲੇ ਕੋਰਟ 'ਤੇ ਜਾ ਸਕਦਾ, ਆਪਣੀ ਅਪੀਲ ਉੱਪਰਲੇ ਕੋਰਟ 'ਤੇ ਤਾਂ ਕਰੂਗਾ ਜਦੋਂ ਟਾਈਮ ਦਿੱਤਾ ਜਾਊਗਾ। ਇਹ ਤਾਂ ਇੱਕ ਦਿਨ ਪਹਿਲਾਂ ਆਰਡਰ ਪਾਸ ਕਰਦੇ ਆ, ਅਗਲੇ ਦਿਨ ਸੀਲਿੰਗ ਦੇ ਆਰਡਰ ਕੱਢ ਦਿੰਦੇ ਆ। ਤੇ ਜਿਹੜਾ ਬੰਦਾ ਡੇਢ ਸੌ ਬੰਦੇ ਜਾਂ ਦੋ ਸੌ ਬੰਦੇ ਨੂੰ ਓਪਰਚੁਨਿਟੀ ਦੇ ਰਿਹਾ ਕੰਮ ਕਰਨ ਦਾ, ਉੱਥੇ ਬਹਿ ਕੇ ਰੋਟੀ ਖਾਣ ਦਾ, ਉੱਥੇ ਕਮਾਉਣ ਦਾ, ਤੁਸੀਂ ਉਹਨੂੰ ਇੱਕ ਮਿੰਟ ਦੇ ਅੰਦਰ ਉਹਨੂੰ ਬਾਹਰ ਕੱਢ ਦਿੰਦੇ ਹੋ। ਇਹ ਤਾਂ ਲਾਈਵਲੀਹੁੱਡ 'ਤੇ ਵੀ ਫਰਕ ਪੈਂਦਾ ਜੀ। ਔਰ ਦੂਜੀ ਗੱਲ, ਵਾਇਲੇਸ਼ਨ ਜੇ ਹੈ ਤੁਸੀਂ ਨੋਟਿਸ ਪ੍ਰੋਪਰ ਪ੍ਰੋਸੀਜਰ ਨਾਲ ਕੱਢੋ। ਜੇ ਕੋਈ ਬੰਦਾ ਰਿਸੀਵ ਨਹੀਂ ਕਰਦਾ, ਉਹਦੀ ਪੇਸਟਿੰਗ ਕਰਕੇ ਜਾਓ, ਪੇਸਟਿੰਗ ਦੀ ਫੋਟੋ ਲਓ, ਬਹੁਤ ਪ੍ਰੋਸੀਜਰ ਹੈ। ਪਰ ਮੈਨੂੰ ਲੱਗਦਾ ਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਇਹਦੇ ਉੱਪਰ ਕੋਈ ਵੀ ਕੰਪਲਾਈਂਸ ਨਹੀਂ ਕਰ ਰਹੀ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਸਿਰਫ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਬੰਦ ਕਰਕੇ ਆਪਣੀ ਵਾਇਲੇਸ਼ਨਸ ਨੂੰ ਹਟਾ ਕੇ ਆਪਣੇ ਜਿਹੜਾ ਪਾਰਟ ਹੈ ਉਹਨੂੰ ਸੇਵ ਕਰੇ, ਆਪਣੀ ਸ਼ੈਲਫ ਲਾਈਫ ਨੂੰ ਸੇਵ ਕਰ ਰਹੇ ਹੈ। That is all, this is.
Sir, ਇੱਕ ਤਰਫ ਤਾਂ ਤੁਹਾਨੂੰ ਕੀਤਾ ਜਾਂਦਾ ਵਾਇਲੇਸ਼ਨ ਕੀਤੀ ਗਈ, ਦੂਸਰੀ ਤਰਫ ਬਿਜਲੀ ਦਾ ਕਨੈਕਸ਼ਨ, ਪਾਣੀ ਦਾ ਕਨੈਕਸ਼ਨ, ਲਿਕਰ ਦਾ ਲਾਇਸੈਂਸ ਦਿੱਤਾ ਜਾਂਦਾ, ਇਹ ਕਿਸ ਤਰ੍ਹਾਂ ਪੋਸੀਬਲ?
ਹਾਂਜੀ। ਹੂੰ ਹੂੰ ਸਰ, ਇਹੀ ਤਾਂ ਗੱਲ ਹੈ। ਇਹਦੇ ਅੰਦਰ ਮੇਨ ਚੀਜ਼ ਇਹੀ ਹੈ ਕਿ ਐਨਓਸੀ ਸਾਰੇ ਡਿਪਾਰਟਮੈਂਟ ਦੇ ਰਹੇ ਹੈ, ਫਾਇਰ ਡਿਪਾਰਟਮੈਂਟ ਐਨਓਸੀ ਦੇ ਰਿਹਾ, ਪੁਲਿਸ ਡਿਪਾਰਟਮੈਂਟ ਐਨਓਸੀ ਦੇ ਰਿਹਾ ਹੈ, ਲਿਕਰ ਲਾਇਸੈਂਸ ਸਾਨੂੰ ਮਿਲ ਰਿਹਾ। ਲਿਕਰ ਲਾਇਸੈਂਸ ਜਦ ਤੱਕ ਬਿਲਡਿੰਗ ਵਾਇਲੇਸ਼ਨ ਹੈ ਉਹਦੇ ਅੰਦਰ ਮਿਲ ਹੀ ਨਹੀਂ ਸਕਦਾ। ਜਦ ਬਿਲਡਿੰਗ ਵਾਇਲੇਸ਼ਨਸ ਨਹੀਂ ਹੈ ਤਾਂ ਹੀ ਲਿਕਰ ਲਾਇਸੈਂਸ ਮਿਲਿਆ, ਤਾਂ ਹੀ ਅੱਗੇ ਚੱਲ ਰਿਹਾ। ਜੇ ਅੱਜ ਵੀ ਦੇਖਿਆ ਜਾਏ ਲਿਕਰ ਲਾਇਸੈਂਸ ਸਾਡੇ ਕੋਲ ਹੈ, ਜੇ ਲਿਕਰ ਲਾਇਸੈਂਸ ਹੈ ਕਾਲਾ ਘੋੜਾ ਕੋਲ ਤਾਂ ਹੀ ਇਸੀ ਕਰਕੇ ਕਾਲਾ ਘੋੜਾ ਚੱਲ ਰਿਹਾ। ਤੇ ਜੇ ਇੱਦਾਂ ਦੀ ਕੋਈ ਗੱਲ ਹੈ ਤੇ N O C can be withdrawn any time watching a violations, ਪਰ ਨਹੀਂ ਹੋ ਰਿਹਾ ਜੀ। ਪ੍ਰਸ਼ਾਸਨ ਨੇ ਸਭ ਤੋਂ ਪਹਿਲਾਂ ਪੈਸਾ ਲਿਆ ਜੀ, ਫਿਰ ਅੱਜ ਕਹਿੰਦੇ ਜੀ ਵਾਇਲੇਸ਼ਨਸ ਹੈ। ਜਾਂ ਤਾਂ ਪਹਿਲਾਂ ਪਹਿਲਾਂ ਹੀ ਮਨਾ ਕਰ ਦੇਣ ਜੀ ਨਹੀਂ ਇਹ ਚੀਜ਼ ਹੋ ਹੀ ਨਹੀਂ ਸਕਦੀ, ਪੋਸੀਬਲ ਹੀ ਨਹੀਂ ਹੈ, ਅਸੀਂ ਤੁਹਾਨੂੰ ਦੇ ਹੀ ਨਹੀਂ ਸਕਦੇ। ਜੇ ਅੱਜ ਦੇ ਰਹੇ ਹੈ ਤੇ ਉਹਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਬਹਿ ਕੇ ਜਿਹੜੇ ਵੀ ਪ੍ਰੈਜ਼ੀਡੈਂਟਸ ਹੈ ਐਸੋਸੀਏਸ਼ਨ ਦੇ, ਉਹਨਾਂ ਨਾਲ ਬਹਿ ਕੇ ਡਿਸਕਸ ਕਰਨਾ ਚਾਹੀਦਾ ਤੇ ਇਹਨੂੰ ਰਿਜ਼ੋਲਵ ਕਰਨਾ ਚਾਹੀਦਾ rather than harassing the people who are running a business ਹੈ।
ਹੁਣ ਤੁਹਾਡਾ ਅਗਲਾ ਕਦਮ ਕੀ ਹੈ?
ਸਰ, ਅਗਲਾ ਇਹ ਹੈ ਕਿ ਸਾਨੂੰ ਦੋ ਦਿਨ ਦਾ ਟਾਈਮ ਦਿੱਤਾ ਗਿਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਤਰਫੋਂ, ਸਟੇਟ ਆਫਿਸ ਤਰਫੋਂ, ਕਿ ਇਹਨੂੰ ਰਿਮੂਵ ਕਰਤਾ ਜਾਏ। ਸਾਡੀ ਕੋਸ਼ਿਸ਼ ਹੈ ਜੀ ਇਹਨੂੰ ਹੰਡਰਡ ਪਰਸੈਂਟ ਜਿਹੜੀ ਵੀ ਵਾਇਲੇਸ਼ਨ ਇਹਨੂੰ ਰਿਮੂਵ ਕਰਕੇ ਜੋ ਵੀ ਉਹਨਾਂ ਦੀ ਬਿਲਡਿੰਗ ਬਾਈ ਲਾਜ਼ ਹੈ ਉਹਦੇ ਹਿਸਾਬ ਨਾਲ ਬਣਾ ਕੇ ਇਹਨਾਂ ਨੂੰ ਇੱਕ ਨਿਆ ਪ੍ਰਪੋਜ਼ ਨਕਸ਼ਾ ਦਿੱਤਾ ਜਾਏ ਕਿ ਦੇ ਕੇ ਆ ਕੇ ਚੈੱਕ ਕਰ ਸਕਣ।
ਅੱਜ ਸ- ਸਾਨੂੰ ਕੱਲ ਸ਼ਾਮ ਨੂੰ ਪਤਾ ਚੱਲਿਆ ਕਿ ਕੱਲ ਸਾਡੇ ਸ- ਇਸ ਆਊਟਲੈਟ ਦੇ ਸੀਲਿੰਗ ਆਰਡਰ ਹੋ ਗਏ ਨੇ ਪਾਸ। ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਕੋਈ ਤੁਸੀਂ ਨੋਟਿਸ ਨਹੀਂ ਦਿੱਤਾ ਜਾਂ ਕੋਈ ਸਾਨੂੰ ਟਾਈਮ ਨਹੀਂ ਦਿੱਤਾ ਤੇ ਕੀ ਰੀਜ਼ਨ ਹੈ ਸਾਡਾ ਤੁਸੀਂ ਸੀਲ ਕਰਨ ਆ ਰਹੇ ਹੋ? ਕਹਿੰਦੇ ਤੁਹਾਡੇ ਵਾਇਲੇਸ਼ਨਸ ਹੈਗੀਆਂ ਨੇ। ਮੈਂ ਕਿਹਾ ਜੀ, ਮੈਂ ਗਿਆਰਾਂ ਵਾਇਲੇਸ਼ਨ ਦਾ ਤੁਹਾਡਾ ਨੋਟਿਸ ਸੀਗਾ, ਮੈਂ ਉਹਦੇ ਵਿੱਚੋਂ ਅੱਠ ਕਲੀਅਰ ਕਰਤੀਆਂ ਨੇ, ਤਿੰਨ ਵੀ ਮੈਂ ਕਰ ਰਿਹਾ। ਚੱਲਦਾ ਰੈਸਟੋਰੈਂਟ ਹੈਗਾ, ਉਹਦੇ 'ਚ ਕਰਨੀਆਂ ਮੁਸ਼ਕਿਲ ਹੁੰਦੀਆਂ ਨੇ, ਮੈਨੂੰ ਥੋੜ੍ਹਾ ਟਾਈਮ ਦਿੱਤਾ ਜਾਏ, ਮੈਂ ਜਿਹਦੇ ਕਲੀਅਰ ਕਰ ਦਿਆਂਗਾ। ਜਿੱਥੇ ਮੇਰੀ ਇੰਟੈਂਸ਼ਨਸ ਬੜੀ ਕਲੀਅਰ ਸੀਗੀਆਂ, ਤੁਸੀਂ ਇੱਥੇ ਦੇਖੋ ਕਿ ਪਿਛਲੇ ਜਦੋਂ ਕੁਝ ਦਿਨਾਂ 'ਚ ਹੀ ਮੈਂ ਅੱਠ ਵਾਇਲੇਸ਼ਨਸ ਦੂਰ ਕਰਤੀਆਂ। ਲੇਕਿਨ ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਮੈਂ ਇਸ ਰੈਸਟੋਰੈਂਟ ਲਾਈਨ ਦਾ, ਕਲੱਬ ਲਾਈਨ ਦਾ ਮੈਂ ਪ੍ਰੈਜ਼ੀਡੈਂਟ ਹੈਗਾ ਤੇ ਸ਼ਾਇਦ ਮੈਨੂੰ ਟਾਰਗੇਟ ਵੀ ਕੀਤਾ ਗਿਆ ਕਿ ਹਾਂ ਵੀ ਇਸ ਕਰਕੇ ਅ, ਕਿ ਇਹਨਾਂ ਨੂੰ ਇੱਕ ਸੈਟਅਪ ਕੀਤਾ ਜਾਏ ਕਿ ਹਾਂ ਵੀ ਇਹ ਜੇ ਅਸੀਂ ਪ੍ਰੈਜ਼ੀਡੈਂਟ ਤਾਂ ਕਰ ਸਕਦੇ ਹਾਂ ਤਾਂ ਕਿਸੇ ਦਾ ਵੀ ਕਰ ਸਕਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਮੇਰੀ ਇੱਕ ਛੱਤ ਹੈਗੀ ਹੈ ਰਹਿ ਗਈ ਜਿਹੜੀ ਜਿਹੜੀ ਹਾਈ ਕੋਰਟ ਦੀ ਪੈਂਡਿੰਗ ਹੈ, ਨੌ ਤਰੀਕ ਵਾਸਤੇ ਸਟੇ ਲੱਗਿਆ ਹੋਇਆ ਪਹਿਲੇ, ਆਲਦੋ ਕੁਕੂਨਾ ਦੇ ਕੇਸ 'ਚ ਲੱਗਿਆ, ਸਾਡੇ ਇੰਡੀਪੈਂਡੈਂਟ ਨਹੀਂ ਲੱਗਿਆ ਹੋਇਆ ਕਿਸੇ ਦੇ ਵੀ। ਗੁਜ਼ਾਰਿਸ਼ ਆਹੀ ਸੀਗੀ ਕਿ ਸਾਨੂੰ ਜਿਹੜਾ ਸਟੇ ਲੱਗਿਆ ਜਾਂ ਸਾਨੂੰ ਥੋੜ੍ਹਾ ਟਾਈਮ ਦਿਓ, ਇਹ ਬਹੁਤ ਟੈਕਨੀਕਲ ਹੈ, ਹਾਈ ਟੈਕਨੀਕਲ ਹੈ, ਇਹਨੂੰ ਉਤਾਰਨ ਵਾਸਤੇ ਹੀ ਦਸ ਪੰਦਰਾਂ ਦਿਨ ਚਾਹੀਦੇ ਨੇ ਤੇ ਉਹ ਅਸੀਂ ਪ੍ਰੋਸੈਸ 'ਚ ਹਾਂ। ਆਲਰੇਡੀ ਉਹਨਾਂ ਨੇ ਟਾਈਮ ਦਿੱਤਾ ਸੀ ਸਾਨੂੰ, ਇਹਦੇ ਅੰਦਰ ਕੋਈ ਸ਼ੱਕ ਦੀ ਗੱਲ ਨਹੀਂ ਕਿ ਹਾਂ ਵੀ ਤੁਸੀਂ ਕਲੀਅਰ ਕਰਨੀ ਸਟਾਰਟ ਕਰੋ, ਲੇਕਿਨ ਅਸੀਂ ਅੱਠ ਵਾਇਲੇਸ਼ਨਸ ਦੂਰ ਕਰਤੀਆਂ ਜਿਹੜੀ ਕਿ ਬਹੁਤ ਵੱਡੀਆਂ ਸੀਗੀਆਂ ਇਹਨਾਂ ਦੇ ਮੁਤਾਬਿਕ। ਅਸੀਂ ਨਕਸ਼ਾ ਵੀ ਪਾਸ ਕਰਨ ਵਾਸਤੇ ਦਿੱਤਾ ਹੈ ਕਿ ਸਾਨੂੰ ਇਹ ਅਲਾਉਡ ਕੀਤਾ ਜਾਏ, ਲੇਕਿਨ ਹਰ ਆਦਮੀ ਇੰਤਜ਼ਾਰ ਕਰ ਰਿਹਾ ਸੀ ਕਿ ਚਲੋ ਹਾਈ ਕੋਰਟ ਦਾ ਆਰਡਰ ਆ ਜਾਏ, ਜਿਹੜੀ ਛੱਤ ਹੈ ਸ਼ਾਇਦ ਸਾਨੂੰ ਉਸ ਚੀਜ਼ ਦਾ ਰਿਲੀਫ ਮਿਲ ਜਾਏ, ਤੇ ਅਸੀਂ ਵੀ ਉਸ ਚੀਜ਼ ਦੀ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਉਹਦੀ ਕਾਸਟ ਬਹੁਤ ਹੈਵੀ ਹੈ, ਉਹ ਪੰਜਾਹ ਲੱਖ ਰੁਪਏ ਦੇ ਉੱਤੇ ਕਾਸਟ ਕਰਦੀ ਹੈ ਸਾਨੂੰ, ਤੇ ਉਹ ਇੱਕ ਦਿਨ ਵਿੱਚ ਖਰਾਬ ਕਰਨਾ, ਗਲਤ ਕਰਨਾ ਸਾਡੇ ਲਈ ਵੀ ਥੋੜ੍ਹਾ ਮੁਸ਼ਕਿਲ ਸੀਗਾ। ਤੇ ਅਸੀਂ ਹੁਣ ਇਹੀ ਕੀਤਾ, ਦੋ ਦਿਨ ਮੰਗਿਆ ਡੀਸੀ ਸਾਹਿਬ ਨੇ ਸਾਨੂੰ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਰੇ ਪ੍ਰਸ਼ਾਸਨ ਦਾ, ਸਾਰੇ ਸਭ ਦਾ, ਕਿ ਉਹਨਾਂ ਨੇ ਸਾਨੂੰ ਦੋ ਦਿਨ ਦਾ ਟਾਈਮ ਹੋਰ ਦਿੱਤਾ ਕਿ ਅੱਜ ਤੁਸੀਂ ਜਾ ਕੇ ਕਲੀਅਰ ਕਰਾ ਲਓ। ਤੇ ਮੈਂ ਅੱਜ ਪੂਰੀ ਆਪਣੀ ਟੀਮ ਲਗਾ ਰਿਹਾ, ਜਿਹੜੇ ਬਾਕੀ ਮੇਰੀ ਦੋ ਵਾਇਲੇਸ਼ਨ, ਤਿੰਨ ਵਾਇਲੇਸ਼ਨਸ ਰਹਿ ਗਈਆਂ ਨੇ, ਉਹਨਾਂ ਨੂੰ ਵੀ ਕਲੀਅਰ ਕਰ ਰਿਹਾ।
ਨਾਮ?
ਮੈਂ ਰਾਜੀਵ ਧਵਨ, ਅ, ਕਾਲਾ ਘੋੜਾ ਦੇ ਓਨਰ ਹਾਂ।